ਪਾਲਿਸੀ ਰੱਦ ਕਰੋ।
ਰੱਦ ਕਰੋ, ਰੱਦ ਕਰੋ।
ਲੈਂਡ ਪੂਲਿੰਗ ਪਾਲਿਸੀ ਰੱਦ ਕਰੋ।
ਰੱਦ ਕਰੋ, ਰੱਦ ਕਰੋ।
ਚਿੱਪ ਵਾਲੇ ਮੀਟਰ ਨਹੀਂ ਲੱਗਣ ਦਿਆਂਗੇ।
ਨਹੀਂ ਲੱਗਣ ਦਿਆਂਗੇ, ਨਹੀਂ ਲੱਗਣ ਦਿਆਂਗੇ।
ਕਿਸਾਨਾਂ ਦੀਆਂ ਜ਼ਮੀਨਾਂ ਤੇ ਪੈਰ ਨਹੀਂ ਪਾਉਣ ਦਿਆਂਗੇ।
ਨਹੀਂ ਪਾਉਣ ਦਿਆਂਗੇ, ਨਹੀਂ ਪਾਉਣ ਦਿਆਂਗੇ।
ਸਾਡੇ ਹੱਕ
ਇੱਥੇ ਰੱਖ।
ਸਾਡੇ ਹੱਕ ਕਿਸਾਨ ਮਜ਼ਦੂਰ ਮੋਰਚਾ ਕਿਸਾਨ ਮਜ਼ਦੂਰ ਏਕਤਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਵਾਹਿਗੁਰੂ ਜੀ ਕਾ
ਇੱਥੇ ਰੱਖ। ਜਿੰਦਾਬਾਦ। ਜਿੰਦਾਬਾਦ।
ਆ ਟਰੈਕਟਰ ਮਾਰਚ ਜਿਹੜਾ ਕਿ ਪ੍ਰਦਰਸ਼ਨ ਕੀਤਾ ਹੈ, ਧਰਮਕੋਟ ਦੇ ਕਚਹਿਰੀਆਂ ਦੇ ਸਾਹਮਣੇ ਇਹ ਪ੍ਰਦਰਸ਼ਨ ਹੋ ਰਿਹਾ ਹੈ। ਆਪਾਂ ਕਰਦੇ ਹਾਂ ਗੱਲਬਾਤ, ਕੀ ਕਹਿਣਾ ਸੀਗਾ ਪ੍ਰਧਾਨ ਸਾਹਿਬ ਦਾ। ਜਿਹੜੇ ਕਿਸਾਨਾਂ ਦੇ ਅਸੀਂ ਤਾਂ ਹੱਕ ਵਿੱਚ ਆ, ਇਹ ਕਰੋੜਾਂ ਅਰਬਾਂ ਰੁਪਏ ਦਾ ਜਿਹੜਾ ਕਿਸਾਨ ਨੂੰ ਫਾਇਦਾ ਹੋਊਗਾ।
ਦੇਖੋ, ਜੇ ਫਾਇਦਾ ਹੁੰਦਾ ਹੈ ਤੇ ਅਸੀਂ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਨੂੰ ਕਹਾਂਗੇ, ਉਹ ਆਪਣੇ ਨਗਰ ਸਤੌਜ ਤੋਂ ਕਿਉਂ ਨਹੀਂ ਸ਼ੁਰੂ ਕਰਦੇ? ਉੱਥੋਂ ਸ਼ੁਰੂ ਕਰਨ ਤੇ ਨਾਲੇ ਪਿੰਡ ਦੇ ਵਿੱਚ ਉਹਨਾਂ ਨੂੰ ਹੰਗਾਰਾ ਸ਼ਾਇਦ ਮਿਲ ਜਾਵੇ ਇਸ ਗੱਲ ਦਾ ਵੀ ਠੀਕ ਆ, ਅਸੀਂ ਜ਼ਮੀਨ ਲੋਕ ਦੇਣਾ ਚਾਹੁੰਦੇ ਨੇ। ਅੱਜ ਤੱਕ ਪੰਜਾਬ ਦਾ ਇੱਕ ਵੀ ਕਿਸਾਨ ਆਪਣੀ ਜ਼ਮੀਨ ਦੇਣ ਵਾਸਤੇ ਤਿਆਰ ਨਹੀਂ, ਤੇ ਜੇ ਕਰੋੜਾਂ ਦਾ ਫਾਇਦਾ ਹੁੰਦਾ ਤੇ ਸਾਡੇ ਜ਼ਮੀਨ ਕਿਉਂ ਨਾ ਲੋਕ ਦਿੰਦੇ? ਇਸ ਪਰੋਂ ਭਾਵੇਂ ਸਾਨੂੰ 20 ਕਰੋੜ ਰੁਪਈਆ ਵੀ ਜ਼ਮੀਨ ਦਾ ਇੱਕ ਏਕੜ ਦਾ ਮਿਲੇ, ਅਸੀਂ ਕਿਸੇ ਵੀ ਕੀਮਤ ਤੇ ਆਪਣੀ ਜ਼ਮੀਨ ਜਿਹੜੀ ਉਹ ਦੇਣ ਨੂੰ ਤਿਆਰ ਨਹੀਂ।
ਪਿੱਛੇ ਜੀ ਜੇਕਰ ਨਰਿੰਦਰ ਮੋਦੀ ਦੀ ਗੱਲ ਕਰੀਏ, ਪ੍ਰਧਾਨ ਮੰਤਰੀ ਦੇ, ਉਹਨਾਂ ਨੇ ਕਾਲੇ ਕਾਨੂੰਨ ਲੈ ਕੇ ਆਏ ਤੇ ਇਹ ਵੀ ਉਸ ਦੇ ਨਾਲ ਰਲਦਾ ਮਿਲਦਾ ਹੀ ਆ, ਜਾਣੀ ਕਿ ਜਿਹੜੇ ਜਦੋਂ ਵੀ ਡਾਕਾ ਪੈਂਦਾ ਕਿਸਾਨ ਦੀਆਂ ਜ਼ਮੀਨਾਂ ਦੇ ਉੱਤੇ ਪੈਂਦਾ।
ਜੀ।
ਇਹ ਕੀ ਕਾਰਨ ਆ? ਕੋਈ ਸਾਜ਼ਿਸ਼ ਆ ਜਾਂ ਇਹ ਜਾਣਬੁੱਝ ਕੇ ਕਰ ਰਹੇ ਨੇ?
ਦੇਖੋ, ਦੇਸ਼ ਦੇ ਕਾਰਪੋਰੇਟਾਂ ਦੀ ਔਰ ਦੇਸ਼ ਦੀ ਜਿਹੜੀ ਕੇਂਦਰ ਦੀ ਸਰਕਾਰ ਹੈਗੀ ਆ, ਉਹਨੂੰ ਖਾਸ ਕਰਕੇ ਸਾਡੇ ਪੰਜਾਬ ਦੇ ਕਿਸਾਨ ਤੇ ਜਵਾਨ ਤੇ ਸਾਡੀਆਂ ਜ਼ਮੀਨਾਂ, ਫਸਲਾਂ ਤੇ ਨਸਲਾਂ ਦੇ ਉੱਪਰ ਨਜ਼ਰ ਬਹੁਤ ਲੰਮੇ ਸਮੇਂ ਤੋਂ। ਇਸ ਪਰੋਂ ਅਸੀਂ ਇਸ ਗੱਲ ਤਾਂ ਤੁਹਾਨੂੰ ਕਹੀ ਆ ਵੀ 1 ਇੰਚ ਵੀ ਜ਼ਮੀਨ ਨਹੀਂ ਦੇਣੀ। ਉਹ ਸਮਾਂ ਸੀ ਇੱਥੇ ਨਾਦਰ ਸ਼ਾਹ ਵਰਗੇ ਆਏ, ਅਹਿਮਦ ਸ਼ਾਹ ਅਬਦਾਲੀ ਆਇਆ, ਜ਼ਕਰੀਆ ਖਾਨ ਆਇਆ, ਮੱਸਾ ਰੰਗੜ ਆਇਆ, ਇੰਦਰਾ ਗਾਂਧੀ ਵਰਗੇ ਆਏ, ਉਹਨਾਂ ਨੂੰ ਮੂੰਹ ਦੀ ਖਾਣੀ ਪਈ, ਉਹ ਬੈਕਫੁੱਟ ਤੇ ਗਏ। ਇਹ ਕੌਮ ਉਹ ਕੌਮ ਆ ਜਿਹੜੀ ਬਾਬਾ ਬੰਦਾ ਸਿੰਘ ਬਹਾਦਰ ਨੇ ਪੈਦਾ ਕੀਤੀ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਅਸੀਂ ਪੁੱਤਰ ਆ। ਅਸੀਂ ਆਪਣੀ ਜਿਹੜੀ ਜ਼ਮੀਨ ਆ ਉਹ ਕਿਸੇ ਵੀ ਕੀਮਤ ਤੇ ਇਹਨਾਂ ਲੋਕਾਂ ਨੂੰ ਨਹੀਂ ਦਿਆਂਗੇ। ਸਾਨੂੰ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਾ ਕਿ ਇਹ ਜਿਹੜੀ ਜ਼ਮੀਨ ਅਕਵਾਇਰ ਹੋ ਰਹੀ ਆ, ਇਹਨਾਂ ਦੇ ਉੱਪਰ ਪ੍ਰਵਾਸੀਆਂ ਨੂੰ ਵਸਾ ਕੇ ਔਰ ਵੱਡੀਆਂ ਵੱਡੀਆਂ ਬਿਲਡਿੰਗਾਂ ਖੜੀਆਂ ਕਰਕੇ ਤੇ ਫਿਰ ਸਾਡੇ ਬੱਚੇ ਉੱਥੇ ਹੱਥ ਵਿੱਚ ਰੋਟੀ ਵਾਲਾ ਡੱਬਾ ਫੜ ਕੇ ਨੌਕਰੀ ਕਰਿਆ ਕਰਨਗੇ। ਇਹ ਸਾਡਾ ਕਿਸਾਨ ਕਦੇ ਚਿੱਤ ਵੀ ਨਹੀਂ ਚਾਹੁੰਦਾ ਹੈਗਾ ਵੀ ਅਸੀਂ ਆਪਣੀ ਜ਼ਮੀਨ ਇਹਨਾਂ ਲੋਕਾਂ ਨੂੰ ਦਈਏ। ਅਸੀਂ ਆਪਣਾ ਗੁਜ਼ਾਰਾ ਆਪਣੀ ਜ਼ਮੀਨ ਤੋਂ ਆਪਣੇ ਪਰਿਵਾਰ ਦਾ ਕਰ ਰਹੇ ਹਾਂ ਵੀ ਕਿਸੇ ਕੀਮਤ ਤੇ ਜ਼ਮੀਨ ਨਹੀਂ ਦਿਆਂਗੇ।
ਜਿਹੜੇ ਕਿਸਾਨ ਉਹਨਾਂ ਦੇ ਨਾਲ ਫੋਟੋਆਂ ਕਰਵਾ ਰਹੇ ਆਂਗੇ ਅਸੀਂ, ਸਾਨੂੰ ਇਹ ਜਿਹੜੀ ਨੀਤੀ, ਇਹ ਸਕੀਮ ਸਾਨੂੰ ਮਨਜ਼ੂਰ ਆ, ਉਹ ਕਿਹੜੇ ਕਿਸਾਨ ਆ ਜਿਹੜੀਆਂ ਸੀਐਮ ਭਗਵੰਤ ਸਿੰਘ ਮਾਨ ਫੋਟੋ ਪਾ ਰਹੇ ਨੇ?
ਜਿਹੜੇ ਪੰਜਾਬ ਦੇ ਮੁੱਖ ਮੰਤਰੀ ਦੇ ਨਾਲ ਫੋਟੋਆਂ ਕਰਵਾ ਰਹੇ ਨੇ, ਉਹਨਾਂ ਦੀ ਜ਼ਮੀਨ ਹੀ ਹੈ ਨਹੀਂਗੀ। ਜਦੋਂ ਪਿੰਡ ਵਿੱਚ ਆਉਂਦੇ ਨੇ, ਪਿੰਡ ਘੇਰਾ ਪਾ ਕੇ ਪੁੱਛਦਾ ਹੈ, ਤਾਂ ਉਹ ਕਹਿੰਦਾ ਮੇਰੀ ਜ਼ਮੀਨ ਹੀ ਹੈ ਨਹੀਂਗੀ। ਜੇ ਕਿਸੇ ਦੀ ਹੈਗੀ ਸੀਗੀ, ਦੁਆਬੇ ਵਿੱਚ ਆਈ ਆ, ਉਹਨੇ ਸਾਰੇ ਨਗਰ ਤੋਂ ਮਾਫੀ ਮੰਗੀ ਹੈਗੀ ਆ। ਇੱਕ ਵੀ ਕਿਸਾਨ ਦਿਖਾ ਦੇਣ ਵੀ ਜਿਹੜੀ ਹਾਅ ਦਾ ਨਾਰਾ ਮਾਰ ਕੇ ਉਹਨੇ ਕਿਹਾ ਵੀ ਮੈਂ ਸਰਕਾਰ ਦੇ ਵੱਲ ਖੜਾ ਹੈਗਾ। ਇਸ ਪਰੋਂ ਅਸੀਂ ਤੁਹਾਡੇ ਮਾਧਿਅਮ ਰਾਹੀਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਇਹ ਗੱਲ ਜ਼ਰੂਰ ਕਹਾਂਗੇ ਵੀ ਇਹ ਪਾਲਿਸੀ ਕਿਸਾਨਾਂ ਵਾਸਤੇ, ਮਜ਼ਦੂਰਾਂ ਵਾਸਤੇ ਔਰ ਪੰਜਾਬ ਦੇ ਹਰੇਕ ਬਸ਼ਿੰਦੇ ਵਾਸਤੇ ਸਹੀ ਨਹੀਂ ਹੈਗੀ। ਇਹਨੂੰ ਤੁਰੰਤ ਵਾਪਸ ਲਿਆ ਜਾਵੇ ਤੇ ਲੋਕਾਂ ਨੂੰ ਜਿਹੜੀ ਆਪਣੀ ਜ਼ਿੰਦਗੀ ਜਿਉਣ ਦਾ ਜਿਹੜਾ ਉਹ ਹੱਕ ਦਿੱਤਾ ਜਾਵੇ।
ਲਾਸਟ ਤੇ ਕਿਸਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਅੱਜ ਦੇ ਇਸ ਟਰੈਕਟਰ ਰੋਸ ਮਾਰਚ ਤੋਂ ਔਰ ਤੁਹਾਡੇ ਮਾਧਿਅਮ ਰਾਹੀਂ ਪੰਜਾਬ ਦੇ ਕਿਸਾਨਾਂ ਨੂੰ ਅਪੀਲ ਕਰਨੀ ਚਾਹੁੰਦੇ ਆ, ਜੇਕਰ ਤੁਸੀਂ ਅੱਜ ਵੀ ਆਪਣੇ ਘਰਾਂ ਵਿੱਚੋਂ ਬਾਹਰ ਨਿਕਲ ਕੇ ਆਪਣੀ ਜ਼ਮੀਨ ਦੀ ਰਾਖੀ ਨਾ ਕਰ ਸਕੇ ਤੇ ਆਉਣ ਵਾਲੀ ਜਿਹੜੀ ਨਸਲ ਹੈਗੀ ਆ, ਤੁਹਾਨੂੰ ਕਦੀ ਵਾਸਤੇ ਮਾਫ ਨਹੀਂ ਕਰੇਗੀ। ਅਸੀਂ ਇਹ ਜ਼ਮੀਨ ਜਿਹੜੀ ਆ, ਉਹ ਕਿਸੇ ਵਾਸਤੇ ਵੀ 1 ਇੰਚ ਵੀ ਜਿਹੜੀ ਉਹ ਸਰਕਾਰ ਨੂੰ ਨਹੀਂ ਦਿਆਂਗੇ।
Thank you sir, thank you sir. ਇਹ ਜਿਹੜੀ ਅਸੀਂ ਗੱਲਬਾਤ ਕੀਤੀ ਹੈ, ਇਹ ਬਲਵੰਤ ਸਿੰਘ ਜਿਹੜਾ ਕਿ ਬ੍ਰਹਮਕੇ ਦੇ ਵੱਲੋਂ, ਜਥੇਬੰਦੀ ਵੱਲੋਂ ਕੀਤੀ ਗਈ ਹੈ। ਅੱਜ ਧਰਮਕੋਟ ਦੇ ਵਿੱਚ ਵੱਡਾ ਜਿਹੜਾ ਇਹ ਧਰਨਾ ਕਹਿ ਸਕਦੇ ਹਾਂ ਆਪਾਂ, ਪ੍ਰਦਰਸ਼ਨ ਕਹਿ ਸਕਦੇ ਹਾਂ ਤੇ ਟਰੈਕਟਰ ਮਾਰਚ ਵੀ ਕਹਿ ਸਕਦੇ ਹਾਂ, ਇਹ ਧਰਮਕੋਟ ਦੇ ਵਿੱਚ ਕੱਢਿਆ ਗਿਆ। ਮੈਂ ਤੁਹਾਡਾ ਆਪਣਾ ਸੋਨਾ ਰਾਏ ਨੂੰ ਦਿਓ ਇਜਾਜ਼ਤ, ਫਿਰ ਮਿਲਦੇ ਕਿਸੇ ਹੋਰ ਵਿਸ਼ੇ ਤੇ, ਤਦ ਤੱਕ ਲਈ ਸਤਿ ਸ੍ਰੀ ਅਕਾਲ।